ਮੁੱਲਾਂਪੁਰ ਦਾਖਾ ਦੇ ਨੇੜਲੇ ਪਿੰਡ ਬੋਪਾਰਾਏ ਕਲਾਂ ਵਿਖੇ ਪੰਜਾਬ ਸਵੀਟ ਸ਼ਾਪ ਦੇ ਨਾਮ ਹੇਠ ਚੱਲ ਰਹੀ ਦੁਕਾਨ ਵਿੱਚੋਂ ਪਿੰਡ ਵਾਸੀਆਂ ਅਤੇ ਸਿਹਤ ਵਿਭਾਗ ਦੀ ਟੀਮ ਵੱਲੋਂ ਰਲ ਕੇ ਛਾਪੇਮਾਰੀ ਕੀਤੀ ਗਈ, ਜਿੱਥੇ ਨਕਲੀ ਪਨੀਰ ਬਣਾਉਣ ਲਈ ਯੂਰੀਆ, ਐਕਸਪਾਇਰੀ ਡੇਟ ਸੁੱਕਾ ਦੁੱਧ, ਡਿਟਰਜੈਂਟ ਪਾਊਡਰ ਅਤੇ ਹੋਰ ਕੈਮੀਕਲ, ਜਿਸ ਨਾਲ ਦੁਕਾਨਦਾਰ ਨਕਲੀ ਪਨੀਰ ਬਣਾ ਕੇ ਲੋਕਾਂ ਦੀ ਸਿਹਤ ਨਾਲ ਕਰ ਰਿਹਾ ਸੀ ਖਿਲਵਾੜ। ਆਓ ਦੇਖਦੇ ਹਾਂ ਚੈਨਲ Voice of Reality ਦੀ ਵਿਸ਼ੇਸ਼ ਰਿਪੋਰਟ ਅਤੇ ਸਿਹਤ ਵਿਭਾਗ ਦੇ ਅਧਿਕਾਰੀਆਂ ਦਾ ਕੀ ਕਹਿਣਾ।
ਵਿੱਚੋਂ ਕੀ ਕਹਿਣਾ ਤੁਹਾਡਾ ਉਹਦੇ ਬਾਰੇ?
ਸੈਂਪਲ ਤਾਂ ਭਰੇ ਗਏ ਆ ਜੀ, ਪਰ ਉਹਦੀ ਛੱਤ ਤੋਂ ਇੱਕ ਅੱਧਾ ਗੱਟਾ ਯੂਰੀਆ ਸੁੱਕਾ ਦੁੱਧ ਈਜ਼ੀ ਤੇ ਦੋ ਛੋਟੀਆਂ ਛੋਟੀਆਂ ਸ਼ੀਸ਼ੀਆਂ ਤੇ ਹੋਰ ਕੈਮੀਕਲ ਫੜੇ ਗਏ ਨੇ, ਜਿਹੜੇ ਕਿ ਸਭ ਤੋਂ ਪਹਿਲਾਂ ਮੈਂ ਸੀ ਤੇ ਮਨਦੀਪ ਸਿੰਘ ਰੈਂਕੂ।
ਜੀ। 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 ਜੀ।
ਇਹਨਾਂ ਦਾ ਹੈਲਥ ਕਲੱਬ ਚੱਲਦਾ, ਜਿੰਨੇ ਵੀ ਹੈਲਥ ਕਲੱਬ ਵਾਲੇ ਮੁੰਡੇ ਨੇ ਵੇਟ ਚੱਕਦੇ ਆ, ਉਹ ਇੱਥੋਂ ਪਨੀਰ ਲੈ ਕੇ ਜਾਂਦੇ ਨੇ।
ਜੀ। ਜੀ।
ਬਾਕੀ ਜਿਹੜੇ ਸਾਡੇ ਪਿੰਡ ਦੇ ਬੱਚੇ ਨੇ ਛੋਟੇ, ਉਹਨਾਂ ਨੂੰ ਅਸੀਂ ਮਠਿਆਈ ਦਿੰਨੇ ਆ।
ਜੀ।
ਜੇ ਇਦਾਂ ਦੀਆਂ ਯੂਰੀਆ ਜਾਂ ਈਜ਼ੀ ਸਰਫ ਵਗੈਰਾ ਇਹਦੇ ਕੁਝ ਪਾਇਆ ਜਾਂਦਾ ਮਠਿਆਈਆਂ 'ਚ, ਤਾਂ ਉਹ ਕਿੰਨਾ ਘਾਤਕ ਆ।
ਜੀ।
ਸੋ ਅਸੀਂ ਤਾਂ ਸਾਰੇ ਪਿੰਡ ਨੂੰ, ਇਲਾਕੇ ਨੂੰ ਬੇਨਤੀ ਕਰਦੇ ਆ, ਬਾਹਰਲੇ ਲੋਕ ਵੀ ਇੱਥੋਂ ਮਠਿਆਈਆਂ ਲੈ ਕੇ ਜਾਂਦੇ ਆ, ਇਹ ਜਿਹੇ ਬੇਈਮਾਨ ਦੁਕਾਨਦਾਰਾਂ ਤੋਂ ਬਚੋ, ਵੀ ਹੋ ਸਕਦਾ ਤਾਂ ਆਪਦਾ ਆਪ ਤਿਆਰ ਕਰਕੇ ਖਾਓ, ਵੀ ਅੱਜ ਕੱਲ ਕਿਸੇ ਤੇ ਯਕੀਨ ਵਾਲਾ ਸਮਾਂ ਨਹੀਂ ਰਿਹਾ।
ਬਾਈ ਜੀ, ਲਗਾਤਾਰ 20 ਸਾਲ ਤੋਂ ਇੱਥੇ ਇਹ ਦੁਕਾਨ ਆ ਜੀ, ਤੇ ਤੁਹਾਨੂੰ ਪਹਿਲਾਂ ਕਿਸੇ ਨੇ ਸੂਚਿਤ ਨਹੀਂ ਕੀਤਾ ਜਾਂ ਤੁਹਾਨੂੰ ਪਤਾ ਹੀ ਨਹੀਂ ਲੱਗਿਆ ਜੀ ਇਹਦੇ ਬਾਰੇ?
ਇਹ ਤਾਂ ਜੀ ਹੁਣ ਜਿਵੇਂ ਹੁਣ ਅਸੀਂ ਸੁਣਦੇ ਆ ਰਹੇ ਹਾਂ, ਵੱਖ-ਵੱਖ ਬੰਦਿਆਂ ਦੀਆਂ ਸ਼ਿਕਾਇਤਾਂ ਆਉਂਦੀਆਂ ਸੀ, ਕਿਸੇ ਦੀਆਂ ਰਸਗੁੱਲਿਆਂ ਦੀਆਂ, ਲੱਡੂਆਂ ਦੀਆਂ ਵੀ ਖੱਟੇ ਨੇ, ਉਹ ਚੱਲ ਇਹ ਆਪਦੇ ਪੱਧਰ ਤੇ ਮੁਕਾ ਦਿੰਦਾ ਜੀ। ਕੁਝ ਸਾਡੇ ਪਿੰਡ ਦੇ ਵੀ ਬੰਦੇ ਸੀਗੇ ਇੱਥੇ ਦੁੱਧ ਪਾਉਂਦੇ ਸੀ, ਉਹਨਾਂ ਦੀ ਸ਼ਹਿ ਤੇ ਇਹ ਕੰਮ ਕਰਦਾ ਸੀਗਾ।
ਜੀ ਜੀ ਜੀ।
ਉਹਨਾਂ ਕੋਲੇ ਪਸ਼ੂ ਤਾਂ ਜੀ ਪੰਜ ਪੰਜ ਆ ਤੇ ਦੁੱਧ ਪਾਉਂਦੇ ਆ ਕੁਆਂਟਲ ਕੁਆਂਟਲ।
ਜੀ। ਅੱਛਾ, ਪਸ਼ੂ ਪੰਜ ਆ, ਜੀ।
ਦੁੱਧ ਵੀ ਕਿੱਥੋਂ ਆਉਂਦਾ ਬਾਈ? ਕਿੱਥੋਂ ਬਣਦਾ ਦੁੱਧ?
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਮਨਦੀਪ ਸਿੰਘ ਰਿੰਕੂ, ਏਸ਼ੀਆ ਚੈਂਪੀਅਨ ਜੀ।
ਤੁਸੀਂ ਇੱਥੋਂ ਹੀ ਪਿੰਡ ਦੇ ਵਸਨੀਕ?
ਇੱਥੋਂ ਪਿੰਡ ਦੇ ਵਸਨੀਕ ਆ ਜੀ।
ਠੀਕ ਹੈ।
ਅਸੀਂ ਤਾਂ ਆਪ ਇੱਥੋਂ ਖਾਂਦੇ ਸੀ ਜੀ, ਬੱਚਿਆਂ ਨੂੰ ਇੱਥੋਂ ਪਨੀਰ ਵਗੈਰਾ ਲੈ ਕੇ ਜਾਂਦੇ ਸੀ ਸਾਰੇ।
ਕਿਵੇਂ ਲੱਗਾ ਅੱਜ ਦੇਖ ਕੇ ਤੁਹਾਡੇ ਮਨ ਨੂੰ?
ਮੇਰਾ ਤਾਂ ਜੀ ਮਨ ਨੂੰ ਬਸ ਅੰਦਰੋਂ ਉਬਾਲਾ ਉੱਠਿਆ ਜੀ।
ਜੀ।
ਬਹੁਤ ਗੁੱਸਾ ਲੱਗਿਆ ਮਨ ਨੂੰ ਵੀ ਜ਼ਹਿਰ ਖਵਾ ਰਿਹਾ ਬੋਪਾਰਾਏ, ਮਾਰਨਾ ਇਹਨੇ ਪਿੰਡ।
ਜੀ।
ਬਹੁਤ ਗਲਤ
ਇਹ ਜਿਹੜਾ ਹੋਟਲ ਵਾਲਾ ਤੁਹਾਡੇ ਪਿੰਡ ਦਾ ਕਿ ਬਾਹਰੋਂ ਆ?
ਇਹ ਬਾਹਰੋਂ ਆਇਆ ਹੋਇਆ ਜੀ, ਹਰਿਆਣੇ ਤੋਂ। ਹੋ ਗਏ ਇਹਨੂੰ 30, 35 ਸਾਲ ਹੋ ਗਿਆ ਇਹਨੂੰ।
ਜੀ।
ਪਹਿਲਾਂ ਇਹਦਾ ਬਾਪੂ ਸੀ, ਬਾਪੂ ਇਹਦਾ ਵਧੀਆ ਕੰਮ ਕਰਦਾ ਸੀ, ਓਨਾ ਕੁ ਸਮਾਨ ਬਣਾਉਂਦਾ ਸੀ, ਓਨਾ ਕੁ ਵੇਚ ਦਿੰਦਾ ਇਹ ਫਾਲਤੂ ਫਰਿੱਜਾਂ 'ਚ ਲਾਤਾ, ਉੱਤੇ ਦੇਖੋ ਐਂ ਕੈਮੀਕਲਾਂ ਦਾ ਬਣਾਈ ਜਾਂਦਾ ਸਿੰਥੈਟਿਕ ਪਨੀਰ ਜੀ।
ਓਨਾ ਕੁ ਵੇਚ ਦਿੰਦਾ ਸੀ। ਜੀ।
ਮਾਰਨਾ ਲੋਕਾਂ ਨੂੰ ਇਹਨੇ।
ਜੇਕਰ ਵਿਭਾਗੀ ਸੈਂਪਲਾਂ ਵਿੱਚ ਇਹ ਫੇਲ ਹੋ ਗਿਆ ਤੇ ਪਿੰਡ ਕੀ ਕਾਰਵਾਈ ਕਰੂਗਾ?
ਪਿੰਡ ਇਹਦੀ ਦੁਕਾਨ ਨਹੀਂ ਖੁੱਲਣ ਦਿੰਦਾ ਜੀ।
ਜੀ।
ਹਾਂਜੀ, ਸੀਲ ਹੋਣੀ ਚਾਹੀਦੀ ਹੈ ਇਹਦੀ ਦੁਕਾਨ।
ਠੀਕ ਹੈ ਬਾਈ।
ਹਾਂਜੀ। ਚਲੋ ਆ ਮਾਨਸੂ ਆ ਯੂਰੀਏ ਤੋਂ ਬਣਾਉਂਦਾ ਪਨੀਰ ਆ ਪਿਆ ਰਾ ਉੱਤੇ ਕੋਠੇ ਤੇ, ਡਰਦਾ ਨਾ ਸਿਹਤ ਵਿਭਾਗ ਵਾਲੇ ਆ ਗਏ, ਉੱਤੇ ਲੈ ਆਇਆ। ਆ ਦੇਖੋ ਕੈਮੀਕਲ, ਸੁੱਕਾ ਦੁੱਧ ਪੁਰਾਣਾ, ਡੇਟਾਂ ਲੰਘੀਆਂ ਹੋਈਆਂ, ਡਿਟਰਜੈਂਟ।
ਆਹ ਦੇਖੋ, ਆਹ ਕੈਮੀਕਲ ਵਾਲਾ ਆ ਸੁੱਕਾ ਦੁੱਧ ਪਾਉਣ ਵਾਲਾ ਪਨੀਰ ਚ।
ਕਰੋ ਕਰੋ ਢੇਰੀ ਵੀ
ਢੇਰੀ ਕਰ ਦੇ।
ਢੇਰੀ ਕਰ ਲਈ। ਕਰੋ ਕਰੋ, ਹਾਂ। ਬਸ ਅਫਸਰ ਆਏ ਮਾੜਾ ਸਾਹਮਣੇ ਕਰ ਦਿੰਨੇ ਆ। ਆ ਲੈਣ ਦੋ ਟੀਮ ਨੂੰ।
ਆਹ ਦੇਖ ਲਓ, ਆਹ ਕੁਝ ਪਿੰਡ ਬੋਪਾਰਾਏ ਕਲਾਂ ਵਾਲਿਆਂ ਨੂੰ ਖਵਾਉਂਦਾ। ਆਲੇ ਦੁਆਲੇ ਵਾਲੇ ਪਿੰਡਾਂ ਵਾਲੇ ਵੀ ਸਾਵਧਾਨ ਹੋ ਜਾਓ।
ਇਹ ਕਿੱਥੇ ਜਾਊ ਭੱਜ ਕੇ, ਕੋਈ ਨਹੀਂ।
ਮਾਂਸ਼ੂ ਦੀ ਦੁਕਾਨ, ਪਿੰਡ ਬੋਪਾਰਾਏ ਕਲਾਂ, ਆਹ ਹਾਲ ਆ, ਦੇਖ ਲਓ ਪਿੰਡ ਵਾਲਿਓ। ਆਹ ਤੁਹਾਨੂੰ ਮਾਰਨਾ ਨਹੀਂ ਤਾਂ ਕੀ ਕਰਨਾ। ਆਹ ਯੂਰੀਆ ਓਏ, ਆ ਮਾਂਸ਼ੂ, ਆ ਯੂਰੀਆ ਕੀ ਕਰਦਾ ਉਹਨਾਂ ਪਤੇ ਖੇਤੀ ਕਰਦਾ ਤੂੰ?
ਰੱਖਿਆ ਕਿਸੇ ਨੇ ਰੱਖਿਆ।
ਰੱਖਿਆ ਕਿਸੇ ਨੇ, ਐਡੀ ਦੂਰ ਤੇ ਕਿਹਨੇ ਧਰਤਾ? ਆਹ ਪਨੀਰ।
ਪਤਾ ਵੀਰੇ।
ਆਹ ਪਨੀਰ।
ਆ ਕਿਸੇ ਨੇ ਰੱਖਿਆ। ਸਰਪੰਚ ਸਾਹਿਬ, ਆ ਗਲਤ ਕੰਮ
ਮੈਂ ਚੱਕਿਆ।
ਓਏ ਆ ਡਿਟਰਜੈਂਟ, ਆਹ ਸੁੱਕਾ ਦੁੱਧ।
ਨਹੀਂਗਾ ਜੀ। ਆ ਮੇਰਾ ਪਨੀਰ ਨਹੀਂਗਾ ਨਾ।
ਇਹ ਐਡੀ ਉੱਤੇ ਕਿਹਨੇ ਰੱਖਤਾ ਯਾਰ? ਤੇਰੇ ਕੈਮਰੇ ਲੱਗੇ ਆ, ਦੇਖ।
ਆ ਗ੍ਰੈਂਡਰ ਵੀਰੇ ਕਿਸੇ ਨੇ ਗਲਤ ਰਖਾਇਆ, ਮੇਰਾ ਕੋਈ ਨਹੀਂਗਾ।
ਤੇਰੇ ਕੈਮਰੇ ਲੱਗੇ ਹੋਏ ਆ।
ਆਹ ਦੇਖੋ ਜੀ, ਯੂਰੀਆ ਪਿਆ ਉਹਦੇ।
ਗੱਲ ਕਰਦੀ ਨਾ ਕਰਨੀ।
ਸਰ, ਸਰ, ਇੱਧਰ ਆਇਓ ਜੀ। ਆਹ ਯੂਰੀਆ।
ਮੇਰਾ ਨਹੀਂਗਾ।
ਆਹ ਸੁੱਕਾ ਦੁੱਧ ਆ ਜੀ। ਆਹ ਡਿਟਰਜੈਂਟ ਆ ਜੀ, ਆਹ ਡਿਟਰਜੈਂਟ ਤੇ ਆਹ ਯੂਰੀਆ ਜੀ।
ਅਟੈਚ ਕਿਹਦੇ ਨਾਲ ਹੁੰਦੀ ਤੇਰੀ ਛੱਤ?
ਉਹ ਫੋਟੋ ਵੀ ਦੇਖਿਓ ਕਾਹਦਾ ਸਾਰਾ
ਅਟੈਚ ਤਾਂ ਕਿਸੇ ਨਾਲ ਹੁੰਦੀ ਨਹੀਂ ਛੱਤ ਤੇਰੀ ਵੀ ਆਏ ਆ ਗਿਆ।
ਨਹੀਂ ਨਹੀਂ ਸਰ।
ਮੈਡਮ, ਆ ਯੂਰੀਆ।
ਇਹ ਵਿਭਾਗ ਵਾਲੇ ਮੌਕੇ ਤੇ ਆ। ਇਹਦੀਆਂ ਕੰਪਲੇਂਟਾਂ ਆਉਂਦੀਆਂ ਸੀ ਵੀ ਮਾੜਾ ਸਮਾਨ ਖਵਾਉਂਦਾ। ਇਹਨੇ ਮਾਰਨਾ ਸਾਡਾ ਪਿੰਡ।
ਇੱਧਰ ਗੱਲ ਸੁਣ, ਕਿਵੇਂ ਆ ਜੂਗਾ ਤੇਰੇ ਪਾਸੇ ਦਾ ਰਸਤਾ ਹੈਗਾ ਰੱਖਣ ਦਾ ਸਮਾਨ?
ਮੇਰੀ ਆ ਮਗਰ ਮਗਰ ਦਾ ਪਲਾਟ ਆਰ ਬੈਂਕ ਦਾ।
ਉਹ ਭਗਾ ਕੇ ਮਾਰਿਆ ਓਏ, ਉੱਤੇ ਭਗਾ ਕੇ ਮਾਰਿਆ ਉਹਨੇ।
ਰੱਖਿਆ ਹੋਇਆ ਕਿਸੇ ਨੇ।
ਓਏ ਭਗਾ ਕੇ ਮਾਰਿਆ ਉੱਤੇ। ਆ ਯੂਰੀਆ ਯਾਰ। ਓਏ ਮਾਰਨਾ ਇਹਨੇ ਪਿੰਡ, ਪਿੰਡ ਮਾਰਨਾ ਮੈਂਬਰ ਸਾਹਿਬ।
ਬਿਲਕੁਲ, ਆ ਪਿਆ ਵਾ ਯੂਰੀਆ।
ਆ ਸੁੱਕਾ ਦੁੱਧ ਦੇਖ ਲਓ, ਆ ਹਾਲਾਤ ਆ ਪਾਉਣ ਦੇ।
ਆ 25।
ਆ ਮੇਰਾ ਦੇ ਵਿੱਚ ਕਿਸੇ ਨੇ ਜਾਣ ਕੇ ਰੱਖਿਆ।
ਆ ਈਜ਼ੀ, ਆ ਈਜ਼ੀ। ਖਾ ਲਓ ਪਨੀਰ ਇਹਦੇ।
ਗਲਤ ਨਾ ਚੱਲ ਬਾਈ।
9 ਜੂਨ 2000।
ਕੋਈ ਗਲਤ ਨਹੀਂ ਚੱਲਦਾ।
ਮੇਰੇ ਨਾਲ ਗਲਤ।
ਪਿੰਡ ਨੇ ਢਾਹ ਲੈਣਾ ਤੈਨੂੰ, ਮੈਂ ਤੈਨੂੰ ਦੱਸਤੀ ਗੱਲ।
ਪਨੀਰ ਗੰਦਾ ਮੇਰੀ ਦੁਕਾਨ ਦੇ ਵਿੱਚ ਰੱਖਿਆ। ਆਸੇ ਪਾਸੇ ਲਾ।
ਕਿਹਨੇ ਰੱਖਦਾ ਆਸੇ ਪਾਸੇ?
ਓਏ ਓ ਸ਼ੁਕਰ ਕਰ ਬਾਈ।
ਉਹ ਮੈਂ ਤਾਂ ਤੂੰ ਮੂਹਰੇ ਆਏ ਸੀ।
ਪਿੰਡ ਵਾਲਿਆਂ ਨੇ ਬਾਈ ਢਾਹ ਲੈਣਾ ਇਹਨੂੰ। ਜ਼ਹਿਰ ਖਵਾਉਂਦਾ ਪਿੰਡ ਵਾਲੇ ਨੂੰ ਇਹ। ਜ਼ਹਿਰ ਖਵਾਉਣਾ ਤੂੰ। ਸਾਡੇ ਮੁੰਡੇ ਵੀ ਵੇਟ ਲਿਫਟਰ ਇੱਥੋਂ ਲੈ ਕੇ ਜਾਂਦੇ ਆ ਪਨੀਰ ਤੇਤੋਂ।
ਮੇਰਾ ਪਨੀਰ ਨਹੀਂ।
ਜ਼ਹਿਰ ਖਵਾਉਣਾ ਤੂੰ।
ਮੈਂ ਗੁਰਦੁਆਰੇ ਸੌਂਹ ਖਾਨਾ।
ਓਏ ਤੇਰੇ ਲਈ ਗੁਰਦੁਆਰਾ ਕੀ ਆ? ਪਤਾ ਨਹੀਂ ਕਿੱਥੋਂ ਆ ਗਏ ਤੁਸੀਂ ਪਿੰਡ ਚੋਂ ਇੱਥੇ ਭੈਣ ਚੋ ਗੰਦ ਪਾਉਣ ਬੋਪਾ ਰਾਵਾਂ ਚ। ਓਏ ਅਬੇ ਥੱਪੜ ਮਾਰੂ ਮੈਂ।
ਤੂੰ ਥੱਪੜ ਮਾਰ।
ਓਰੇ ਮਾਰ ਲਾ ਥੱਪੜ। ਚੋਰੀ ਵੀ ਕਰਦਾ, ਚੋਰੀ ਵੀ ਕਰਦਾ, ਮੁੜ ਕੇ ਐਂ ਵੀ ਕਰਦਾ।
ਕਿਸੇ ਨੇ ਸਮਾਨ ਰੱਖਿਆ।
ਆਹ ਦੇਖ ਲਓ, ਲੈ ਆਹ ਪਨੀਰ ਆ ਦੇਖੋ ਆਲੇ ਦੁਆਲੇ, ਕਹਿੰਦਾ ਕਿਸੇ ਨੇ ਰੱਖਤਾ। ਕੋਈ ਹੈਗੀ ਆਲੇ ਦੁਆਲੇ ਇਹਦੇ ਰੱਖਣ ਵਾਲੀ? ਇੰਨੀ ਉੱਚੀ ਇਹਨੇ ਦੁਕਾਨ ਪਾਈ ਆ।
ਸਰਪੰਚ ਸਾਹਿਬ, ਮੈਂ ਸੌਂਹ ਖਾ ਕੇ ਕਹਿੰਦਾ, ਜਿੱਥੇ ਮਰਜ਼ੀ ਸੌਂਹ ਖਵਾ ਲਓ, ਆ ਮੇਰਾ ਸਮਾਨ ਨਹੀਂਗਾ।
ਆਹ ਦੇਖ ਲਓ ਕੀ ਹਾਲ ਆ।
ਸਾਲੇ ਝੂਠ ਨਾ ਬੋਲੋ।
ਚਲੋ ਠੀਕ ਆ, ਦੇਖਦੇ ਹਾਂ ਹੁਣ ਕਾਰਵਾਈ ਕੀ ਕਰਦਾ ਪ੍ਰਸ਼ਾਸਨ, ਇਹ ਸਿਹਤ ਵਿਭਾਗ ਵਾਲੇ। ਨਹੀਂ ਫਿਰ ਅਗਾਂਹ ਅਸੀਂ ਕਾਰਵਾਈ ਯੂਨੀਅਨ ਵਾਲੇ ਕਰਾਂਗੇ।